ਮੈਂ ਇੰਦਰਜੀਤ ਸਿੰਘ ਬਲਾਕ ਪ੍ਰਧਾਨ ਨੂੰ ਸਖ਼ਰੀਬ ਕੀ ਇਵੇਂ ਦੇਖਦੇ ਹੋ ਘਟਨਾ ਨੂੰ ਦੇਖੋ ਜੀ ਇੱਕ ਇੱਕ ਆੜ ਦਾ ਝਗੜਾ ਸੀ ਆੜ ਦੇ ਝਗੜੇ ਤੇ ਉਹਨੇ ਮੁੰਡਾ ਮਾਰਤਾ ਆ ਗਏ ਇਹ ਬਹੁਤ ਮੰਦਪਾਗੀ ਘਟਨਾ ਹੋਈ ਹੈ ਜਦ ਕਿ ਨਿੰਦਰ ਜੀ ਹੋਗਾ ਅਸੀਂ ਚਾਹੁੰਦੇ ਆ ਵੀ ਜੋ ਪੰਦੀ ਕਾਰਵਾਈ ਕਾਨੂੰਨ ਕਾਰਵਾਈ ਕੀਤੀ ਜਾਵੇ ਨਾ ਕੀ ਇਹਦਾ ਮੁੰਡੇ ਦਾ ਜੀ ਗੁਰਜੀਤ ਸਿੰਘ ਗੁਰਜੀਤ ਸਿੰਘ ਦੀ ਉਮਰ ਕਿੰਨੀ ਹੈ ਇਹਦੀ ਉਮਰ ਹੋਏ 30 ਸਾਲ ਉਮਰ ਹੋਣੀ ਹੈ ਪਰਿਵਾਰ ਦੇ ਵਿੱਚ ਕੌਣ ਕੌਣਾ ਰਹਿੰਦਾ ਪਰਿਵਾਰ ਵਿੱਚ ਮਦਰ ਆ ਤੇ ਫਾਦਰ ਫਾਦਰ ਸਾਹਿਬ ਦੀ ਡੈਥ ਹੋ ਗਈ ਹੋਈ ਪਹਿਲਾਂ ਦੀ ਕਾਫੀ ਟਾਈਮ ਦੀ ਤੇ ਛੋਟਾ ਜਿਹਾ ਮਾਤਾ ਨੇ ਪਾਲ ਲਿਆ ਵਾ ਤੇ ਦੋ ਸਿਸਟਰਾਂ ਵਾ ਉਹ ਦੋਨੇ ਬਾਹਰ ਆ ਵਿਚਾਰੀਆਂ ਤੇ ਇਕੱਲੀ ਮਾਤਾ ਹੀ ਰਹਿ ਗਈ ਹੁਣ ਵਿਚਾਰੀ ਇਕੱਲਾ ਇਕੱਲਾ ਮੁੰਡਾ ਸੀ ਇਕੱਲਾ ਇਕੱਲਾ ਮੁੰਡਾ ਹੀ ਜੀ ਠੀਕ ਹੈ ਚਾਚੇ ਕਿਦਾਂ ਚਾਚੇ ਨਾਲ ਝਗੜਾ ਕਿਦਾਂ ਹੁੰਦਾ ਪੈਂਦਾ ਇਹ ਝਗੜਾ ਇਹ ਚਾਚੇ ਦਾ ਮੁੰਡਾ ਹੀ ਹੈ ਤਾਏ ਦਾ ਮੁੰਡਾ ਤਾਏ ਦਾ ਮੁੰਡਾ ਕਿਵੇਂ ਦੇਖਦੇ ਹੋ ਘਟਣਾ ਜਿਹੜੀ ਵਾਪਰੀ ਘਟਣਾ ਮੰਦਪਾਗੀ ਘਟਣਾ ਤੁਸੀਂ ਮੰਦਪਾਗੀ ਆ ਇਹ ਬਹੁਤ ਜ਼ਿਆਦਾ ਮਤਲਬ ਨਿੰਦਨਯੋਗ ਆ ਜੀ ਇਹ ਤਾਂ ਵੱਧ ਹੋਰ ਵੀ ਹੋ ਸਕਦਾ ਬੱਟ ਪੱਤ ਭਰਾ ਮਾਰਤਾ ਭਰਾ ਹੀ ਲੱਗਦਾ ਚਾਚੇ ਦਾ ਮੁੰਡਾ ਭਰਾ ਮਾਰਤਾ ਬੱਟ ਦੇ ਵਿੱਚ ਹੀ ਮਾਰ ਕਰੋਗੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜੋ ਪਾਬੰਦੀ ਕਾਰਵਾਈ ਕੀਤੀ ਜਾਵੇ ਧੰਨਵਾਦ ਮੇਰਾ ਨਾਮ ਅਮਰਜੀਤ ਸਿੰਘ ਹੋਰ ਨਾਮ ਗੁਰਜੀਤ ਸਿੰਘ ਕੀ ਲੱਗਦੇ ਤੁਹਾਨੂੰ ਉਹ ਮੇਰਾ ਸਾਲਾ ਲੱਗਦਾ ਕਿ ਇਹ ਮਾਮਲਾ ਹੋਇਆ ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋ ਬੱਟ ਦਾ ਰੋਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੇ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈਲੀ 'ਚ ਤੇ ਇਹਨਾਂ ਨੇ ਜਾ ਕੇ ਬੱਟ ਢਾਤੀ ਉਹ ਕਹਿੰਦੇ ਆਪਾਂ ਇਹ ਬੱਟ ਢਾਉਣੀ ਨਹੀਂ ਦੇਣੀ ਤੁਹਾਨੂੰ ਤੇ ਕਹਿੰਦਾ ਮੈਂ ਬੱਟ ਢਾਹਤੀ ਆ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਇਹਨਾਂ ਦੇ ਨਾਲ ਸੀ ਵਟ ਦਾ ਰੋਲਾ ਜੀ ਵਟ ਦਾ ਰੋਲਾ ਇਹਨਾਂ ਦਾ ਪਾਇਦਾ ਲੜਕਾ ਸੀਗਾ ਜੀ ਨਾਮ ਆਦਾ ਰਗਾ ਆਪਣਾ ਰਿੰਕੂ ਕੱਦ ਕੀ ਘਟਾਵਾ ਕਰਦੀ ਕੱਲ ਘਟਨਾ ਇਹ ਤਾਂ ਵਾਪਰਦੀ ਹੈ ਮੈਂ ਤੇ ਇੱਥੇ ਹਾਂ ਸੀਗਾ ਤੇ ਮੈਨੂੰ ਜਦੋਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਸੇ ਪਤਾ ਲੱਗਾ ਜਿਵੇਂ ਮੈਂ ਸੁਣਿਆ ਵੇ ਤੇ ਉਹ ਫਿਰ ਪੰਜ ਜਾਨੇ ਜਿਹੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਨੇ ਪੈ ਗਏ ਰਿੰਕੂ ਦੀ ਵਾਈਫ ਰਿੰਕੂ ਦੀਆਂ ਦੋ ਕੁੜੀਆਂ ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਨੇ ਪੈ ਗਏ ਸੀਗੇ ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਘਾਰਵਾਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿੱਟੀਆਂ ਮਾਰੀਆਂ ਸੀ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿੱਟੀਆਂ ਮਾਰੀਆਂ ਮੈਂ ਤੇ ਗੁੱਡੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਇੱਕੇ ਦੇ ਕੋਸੇ ਆ ਡੰਡੇ ਸੀਗੇ ਡਾਂਗਾ ਸਿੰਗੀਆਂ ਦਾਤੀਆਂ ਸੀਗੀਆਂ ਬੜੀਆਂ ਤੇ ਕਿੱਟੀਆਂ ਸੀਗੀਆਂ ਜੀ ਤੇ ਮੌਕੇ ਤੇ ਮੌਤ ਹੋ ਗਈ ਹਾਂਜੀ ਮੌਕੇ ਤੇ ਨਹੀਂ ਮੌਤ ਹੋਈ ਫਿਰ ਇੱਥੋਂ ਆ ਗਏ ਸੀ ਘਾਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਜਿਹਨਾਂ ਦੇ ਉੱਥੇ ਜਾ ਕੇ ਮਤ ਹੋ ਗਈ ਮੰਗੋ ਪ੍ਰਦਰਸ਼ਨ ਦੀ ਮੰਗ ਹੋਈ ਹੈ ਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘੱਟ ਉਮਰ ਕਹਿਦੇ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਾਡੀ ਵਾ ਮੰਗ ਸਰਕਾਰ ਤੋਂ ਲਾਲਾ ਮੋਤਾ ਜੀ ਕੀ ਲਾਇਆ ਤੁਹਾਡਾ ਕੀ ਬਣਾ ਮਰ ਜਾਣਾ ਨੂੰ ਫਾਸੀ ਦਾ ਹੁਕਮ ਦੋ ਮੇਰੇ ਵੀਰੋ ਬਦੀ ਗੱਲ ਕੀ ਹੋਈ ਉਸ ਗੱਲ ਕੁਛ ਨਹੀਂ ਫਤੋ ਹੋਈ ਉਹ ਪੈਲੀ ਚ ਗਿਆ ਵਾਦੇ ਉਥੇ ਸਾਡੀ ਪੈਲੀ ਚ ਖਾਲ ਉਹਨਾਂ ਨੇ ਪਾਇਆ ਤੇ ਇਹ ਖਾਲਟ ਹੋਣ ਗਿਆ ਕੰਦਾ ਵੀ ਸਾਡੀ ਪੈਲੀ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਨਾ ਮੈਂ ਟਾਲਣਾ ਮੈਂ ਤੇ ਮੈਂ ਕਹਾਂ ਉਹ ਤਾਂ ਨਾਟਾ ਦਫਾ ਕਰੇ ਜੀ ਸਾਹਿਬ ਕਿ ਕਿ ਨਿਕਲ ਜਾਣਾ ਉਹ ਜਦਾਂ ਕਰਦਾ ਤੇ ਵੀ ਫੇਰ ਕਹਿੰਦਾ ਵੀ ਮੈਂ ਅਟਾ ਦਾ ਨਾ ਕੀ ਨਾ ਕੀ ਤੁਹਾਡੇ ਮੁੰਡੇ ਦਾ ਗੁਰਜੀਤ ਗੁਰਜੀਤ ਸਿੰਘ ਉਹਨੂੰ ਬਾਅਦ ਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਡਾ ਲਕੋਵੇ ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਉਹ ਆਪ ਮੇ ਕੋਲ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅੱਥੀ ਚਲ ਗਿਆ ਉਹਨਾਂ ਕਿੱਤਿਆਂ ਫੜੀਆਂ ਤੇ ਆ ਪਰੋ ਦਿੱਤਾ ਮੇਰੇ ਮਰੇ ਨੂੰ ਆ ਵੀ ਇਮਾਰਤ ਹੈ ਉਹ ਵੀ ਇਹਨੂੰ ਸਜਾਹ ਹੋਣੀ ਚਾਹੀਦੀ ਪੱਕੀ ਉਮਰ ਕਿਹਾ ਹੋਣੀ ਚਾਹੀਦੀ ਮੇਰੀ ਇਹੋ ਹੀ ਮੰਗਾ ਵੀਰੋ ਮੇਰੀ ਇਹੋ ਹੀ ਮੰਗਾ ਉਹਨੂੰ ਫੁੱਲ ਸਜਾਹ ਹੋਣੀ ਚਾਹੀਦੀ ਆ ਬਾਦਾਂ ਨਿਕਲੇ